ਨਰਿੰਦਰ ਮੋਦੀ ਜੀ ਹਰ ਤੇਰ੍ਹਵੇਂ ਦਿਨ ਵਿਦੇਸ਼ 'ਚ ਹੁੰਦੇ ਨੇ। ਹਰ ਤੇਰ੍ਹਵਾਂ ਦਿਨ ਉਹਨਾਂ ਦਾ ਵਿਦੇਸ਼ੀ ਧਰਤੀ ਤੇ ਹੁੰਦਾ ਹੈ। ਉਹ ਹੁਣ ਤੱਕ ਕਰੀਬ ਇਕਾਨਵੇਂ ਦੇਸ਼ਾਂ ਦੀ ਸੈਰ ਕਰ ਚੁੱਕੇ ਨੇ ਤੇ ਦੌਰ ਕੰਮ ਜਾਰੀ ਹੈ ਅਜੇ, ਕਹਿੰਦੇ ਰੁਕ ਨਹੀਂ ਰਿਹਾ। ਤਿੰਨ ਸੌ ਦਿਨ ਪ੍ਰਧਾਨ ਮੰਤਰੀ ਦੇ ਤੌਰ ਤੇ ਉਹ ਤਿੰਨ ਸੌ ਦਿਨ ਵਿਦੇਸ਼ 'ਚ ਗੁਜ਼ਾਰ ਚੁੱਕੇ ਨੇ। ਮਿੱਤਰਾਂ ਨੂੰ ਸ਼ੌਂਕ ਸੈਰਾਂ ਦਾ ਹੈ, ਕਿੱਥੇ ਰੁਕ ਹੁੰਦਾ। ਵਿਸ਼ਵ ਦਰਸ਼ਨ ਪੱਚੀ ਸੌ ਕਰੋੜ ਰੁਪਈਆ ਖਰਚ ਕੇ ਕਹਿੰਦੇ ਜੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵਿਦੇਸ਼ੀ ਦੌਰਿਆਂ ਤੇ ਰਹੇ। ਉਹਨਾਂ ਦੇ ਇਹਨਾਂ ਵਿਦੇਸ਼ੀ ਦੌਰਿਆਂ ਦੇ ਉੱਤੇ ਪੱਚੀ ਸੌ ਕਰੋੜ ਦਾ ਖਰਚਾ ਆ ਚੁੱਕਿਆ। ਪਿਛਲੇ ਸਾਰੇ ਪ੍ਰਧਾਨ ਮੰਤਰੀਆਂ ਦਾ ਉਹਨਾਂ ਨੇ ਰਿਕਾਰਡ ਤੋੜ ਦਿੱਤਾ। ਕਹਿੰਦੇ ਜੀ ਤੀਸਰਾ ਕਾਰਜਕਾਲ ਹੈ, ਮਤਲਬ ਦੋ ਕਾਰਜਕਾਲ ਪੂਰੇ ਤੇ ਤੀਜੇ ਕਾਰਜਕਾਲ ਦੇ ਹਿਸਾਬ ਨਾਲ ਗਿਆਰਾਂ ਸਾਲ। ਇਹਨਾਂ ਗਿਆਰਾਂ ਸਾਲਾਂ ਦੇ ਵਿੱਚ ਤਿੰਨ ਸੌ ਦਿਨਾਂ ਤੋਂ ਵੱਧ ਨਰਿੰਦਰ ਮੋਦੀ ਨੇ ਵਿਦੇਸ਼ 'ਚ ਦਿਨ ਗੁਜ਼ਾਰੇ ਨੇ। ਇਕਾਨਵੇਂ ਮੁਲਕਾਂ 'ਚ ਉਹਨਾਂ ਨੇ ਸੈਰ ਕੀਤੀ ਆ ਤੇ ਪੱਚੀ ਸੌ ਕਰੋੜ ਤੋਂ ਉੱਪਰ ਦਾ ਖਰਚਾ ਆ ਗਿਆ। ਦੂਸਰੇ ਪਾਸੇ ਮੈਂ ਦੇਖ ਰਿਹਾ ਸੀ ਅਟਲ ਬਿਹਾਰੀ ਵਾਜਪਾਈ, ਉਹਨਾਂ ਨੇ ਇੱਕ ਸੌ ਇਕੱਤੀ ਕੁ ਦਿਨ ਵਿਦੇਸ਼ 'ਚ ਗੁਜ਼ਾਰੇ ਨੇ ਤੇ ਜੀ ਇਕੱਤੀ ਕੁ ਦੇਸ਼ਾਂ ਦੀ ਉਹਨਾਂ ਨੇ ਸੈਰ ਕੀਤੀ ਆ ਤੇ ਇੱਕ ਸੌ ਚੁਤਾਲੀ ਕੁ ਕਰੋੜ ਉਹਨਾਂ ਦਾ ਵੀ ਖਰਚਾ ਆਇਆ। ਜੇ ਆਪਾਂ ਇਹ ਹਿਸਾਬ ਨਾਲ ਦੇਖੀਏ, ਕਿਤੇ ਇੱਕ ਸੌ ਚੁਤਾਲੀ ਕਰੋੜ ਤੇ ਕਿਤੇ ਪੱਚੀ ਸੌ ਕਰੋੜ, ਕਿਤੇ ਇੱਕ ਸੌ ਇਕੱਤੀ ਦਿਨ ਤੇ ਕਿਤੇ ਤਿੰਨ ਸੌ ਦਿਨ।